ਬੜੇ ਦੁੱਖ ਦੀ ਗੱਲ ਆ, ਸਾਡਾ ਛੋਟਾ ਭਰਾ ਮਹਿੰਗਾ ਸਿੱਧੂ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਪਰਚਾ ਕੱਟਿਆ। 34 ਸੈਕਟਰ ਦੇ ਵਿੱਚ ਜਿਹੜਾ ਏਜੰਟ ਮਾਫੀਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠਾ ਹੈ, ਉਹਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕਰੀ। ਜੇਕਰ ਸਾਡੇ ਨੌਜਵਾਨ ਇਹਨਾਂ ਤੋਂ ਪੈਸੇ ਲੈਣ ਗਏ ਤਾਂ ਸਾਡੇ ਹੀ ਨੌਜਵਾਨਾਂ ਉੱਪਰ ਪਰਚਾ ਕੱਟਤਾ। ਏਜੰਟ ਮਾਫੀਆ ਤੋਂ ਪੈਸੇ ਲੈ ਕੇ ਵੱਡੀ ਮਾਤਰਾ ਦੇ ਵਿੱਚ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਇਸ ਏਜੰਟ ਮਾਫੀਆ ਨੂੰ ਚਲਾ ਰਿਹਾ। ਹੁਣ ਅਸੀਂ ਇਹਨਾਂ ਦਾ ਸਾਰਿਆਂ ਦਾ ਖੁਲਾਸਾ, ਪੰਜਾਬ, ਹਰਿਆਣਾ, ਹਿਮਾਚਲ ਤੋਂ ਜਿੰਨੇ ਵੀ ਲੋਕ ਪੀੜਤ ਨੇਗੇ, ਸਾਰੇ ਲੋਕ ਪੀੜਤਾਂ ਨੂੰ ਇਕੱਠੇ ਕਰਕੇ ਹੁਣ ਇੱਥੇ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ ਤੇ ਲੋਕਾਂ ਨੂੰ ਥਾਣੇ ਦੇ ਵਿੱਚ ਖੜਾਵਾਂਗੇ। ਤੁਸੀਂ ਦੇਖਾਂਗੇ ਕਿੰਨਾ ਕਿਤੇ ਕਾਰਵਾਈਆਂ ਕਰਦੇ ਹੁਣ। ਤੁਹਾਨੂੰ ਪਤਾ ਕਿ ਹਜ਼ਾਰਾਂ ਬੰਦਿਆਂ ਨੇ ਇੱਥੇ ਠੱਗੀਆਂ ਵੱਜੀਆਂ ਹੋਈਆਂ ਨੇ, ਹਜ਼ਾਰਾਂ ਏਜੰਟ ਬੈਠੇ ਨੇ ਜਿਹੜੇ ਦਫ਼ਤਰ ਬਦਲ ਬਦਲ ਕੇ, ਲੋਕਾਂ ਨੂੰ ਬਦਲ ਬਦਲ ਕੇ ਠੱਗ ਰਹੇ ਨੇ, ਤੁਹਾਡੀ ਸ਼ਹਿ ਦੇ ਉੱਪਰ ਠੱਗ ਰਹੇ ਨੇਗੇ। ਇਸ ਕਰਕੇ ਇਹ ਜਿਹੜਾ ਏਜੰਟ, ਜਿਹੜਾ ਇਹ ਦਫ਼ਤਰ ਦੇ ਵਿੱਚ ਇਹਨਾਂ ਨੇ ਪਰਚਾ ਕਰਾਇਆ, ਜਿਹੜੇ ਏਜੰਟਾਂ ਨੇ ਸਾਡੇ ਨੌਜਵਾਨ ਤੇ, ਇਹਨਾਂ ਦੇ ਦਫ਼ਤਰ ਦੇ ਵਿੱਚ ਡੀਲ ਹੋਈ, ਇਹ ਮੰਨ ਰਹੇ ਨੇਗੇ ਕਿ ਸਾਡੇ ਸਾਹਮਣੇ ਹੋਈ ਆ। ਇਹ ਦਫ਼ਤਰ ਦੇ ਵਿੱਚੋਂ ਇਹ ਕੀ ਕਰਦੇ ਨੇ ਜੀ? ਦੇਖੋ ਜੀ, ਇਹ ਇੱਕ ਦਫ਼ਤਰ ਦੇ ਵਿੱਚ ਇੱਕ ਬੰਦੇ ਨੇ ਪੂਰਾ ਠੱਗ ਲਿਆ ਲੋਕਾਂ ਨੂੰ। ਠੱਗਣ ਤੋਂ ਬਾਅਦ ਇਹਨਾਂ ਦਾ ਦੂਜਾ ਬੰਦਾ ਆ ਕੇ ਉਸ ਦਫ਼ਤਰ ਦੇ ਵਿੱਚ ਬਹਿ ਜਾਂਦਾ, ਉਹ ਉੱਥੋਂ ਫਰਾਰ ਹੋ ਜਾਂਦਾ। ਇਹਨਾਂ ਦੀ ਸਾਰੀ ਗਿੱਟੀ ਮਿੱਟੀ ਘਲੀ ਮਿਲੀ ਸਾਰੇ ਦੀ ਇਹਨਾਂ ਦੀ ਇੱਕ ਹੈ। ਇਸ ਤਰ੍ਹਾਂ ਦੀ ਨੇ ਇੱਕ ਸਾਰਾ ਕੁਝ ਇਹਨਾਂ ਦਾ ਮਿੱਥਿਆ ਹੁੰਦਾ ਵੀ ਪਹਿਲਾਂ ਇੱਕ ਚਿਹਰਾ ਮੂਹਰੇ ਆਉਂਦਾ, ਫਿਰ ਦੂਜਾ ਚਿਹਰਾ ਮੂਹਰੇ ਆਉਂਦਾ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਪੀੜਤ ਲੋਕ ਨੇਗੇ, ਅਸੀਂ ਤੁਹਾਨੂੰ ਜਲਦੀ ਕਾਲ ਦੇਵਾਂਗੇ। ਮੈਂ ਬਾਹਰ ਗਿਆ ਹੋਇਆ, ਮੇਰਾ ਪਰਿਵਾਰ, ਸਾਡੇ ਬੰਦੇ ਸਾਰੇ ਜਿਹੜੇ ਸਾਡੇ ਸਾਰੇ ਕੱਲ੍ਹ ਨੂੰ ਪਹੁੰਚਣਗੇ। ਪਹੁੰਚਣ ਤੋਂ ਬਾਅਦ ਜਲਦੀ ਤੁਹਾਨੂੰ ਇੱਕ ਕਾਲ ਦੇਣੀ ਆ। ਜਲਦੀ ਕਾਲ ਦੇ ਕੇ 34 ਸੈਕਟਰ ਦੇ ਮੂਹਰੇ ਧਰਨਾ ਹੁਣ ਲਾਵਾਂਗੇ, ਕਿਉਂਕਿ ਜਿੰਨੇ ਪੀੜਤ ਲੋਕ ਨੇਗੇ, ਪੀੜਤ ਲੋਕਾਂ ਦੇ ਹੱਥਾਂ ਦੇ ਵਿੱਚ ਦਰਖਾਸਤਾਂ ਫੜ ਕੇ ਦੇਖਾਂਗੇ ਕਿੰਨੇ ਕੁ ਤੇ ਕਾਰਵਾਈਆਂ ਕਰਕੇ ਕਿਤੇ ਕਿੰਨਾ ਕੁ ਨੂੰ ਅੰਦਰ ਕਰਦੇ ਨੇ। ਸਾਨੂੰ ਤਾਂ ਇਹ ਕਹਿ ਰਹੇ ਨੇਗੇ, ਦੇਖੋ ਜੀ, ਸਾਡੇ ਕੋਲੇ ਹੱਲ ਕੀ ਹੈ? 34 ਸੈਕਟਰ ਤੇ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਚੰਡੀਗੜ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਤੁਸੀਂ ਅੱਜ ਤੱਕ ਕਾਰਵਾਈਆਂ ਕਿਉਂ ਨਹੀਂ ਕਰੀਆਂ? ਕਿਉਂਕਿ ਤੁਹਾਡੀ ਸ਼ਹਿ ਤੇ ਲੋਕਾਂ ਨੂੰ ਠੱਗਿਆ ਗਿਆ। ਹੁਣ ਤੁਸੀਂ ਕਿੰਨੀਆਂ ਕਾਰਵਾਈਆਂ ਕਰਦੇ ਹੋ? ਹੁਣ ਤੁਹਾਡੇ ਤੇ ਦੇਖਾਂਗੇ ਤੁਸੀਂ ਕਿੰਨਾ ਕੁ ਨੂੰ ਫੜ ਕੇ ਅੰਦਰ ਕਰ ਦੋਗੇ। ਕਿੰਨੇ ਲੋਕ ਪੀੜਤ ਨੇਗੇ। ਸਾਡੇ ਤੇ ਕੋਈ 5 ਰੁਪਏ ਸਾਬਤ ਕਰਕੇ ਦਿਖਾ ਦਿਓ, ਵਿਦ ਪ੍ਰੂਫ ਅਸੀਂ ਕਿਸੇ ਤੋਂ ਲੈਤੇ ਹੋਣ। ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ। ਕਿੱਡਾ ਵੱਡਾ ਪੰਜਾਬ ਦੇ ਵਿੱਚ ਅਰਬਾਂ ਖਰਬਾਂ ਕਰੋੜਾਂ ਰੁਪਏ ਲੋਕਾਂ ਨਾਲ ਵਾਪਸ ਕਰਵਾਤਾ। ਅਸੀਂ ਤੁਹਾਡੇ ਸਾਹਮਣੇ ਲੈ ਕੇ ਸਬੂਤ ਧਰ ਦਾਂਗੇ। ਹਿਮਾਚਲ ਦੇ ਲੋਕਾਂ ਦੇ, ਹਰਿਆਣੇ ਦੇ ਲੋਕਾਂ ਦੇ, ਪੰਜਾਬ ਦੇ ਤਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਪੈਸੇ ਦਿਵਾਣੇ, ਰਾਜਸਥਾਨ ਦੇ ਲੋਕਾਂ ਦੇ। ਪਰਮਾਤਮਾ ਨੂੰ ਜਾਣ ਕੇ, ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ, ਉਸ ਇੱਕ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦੇ 5 ਰੁਪਏ ਸਾਬਤ ਕਰ ਦਿਓ, ਅਸੀਂ ਗਲ ਕਟਾ ਦਾਂਗੇ। ਤੁਸੀਂ ਕਰ ਕੀ ਰਹੇ ਹੋ ਇਹ? ਇਸ ਕਰਕੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਨਾਲ ਅਸੀਂ ਖੜੇ ਹਾਂ ਤੇ ਹੁਣ ਖੜਨ ਦੀ ਲੋੜ ਆ। ਕੱਲ੍ਹ ਨੂੰ ਸਾਡਾ ਬੰਦੇ, ਇਸ ਤੋਂ ਬਾਅਦ ਜਲਦੀ ਤੁਹਾਨੂੰ ਕਾਲ ਦੇਵਾਂਗੇ। ਚੰਡੀਗੜ੍ਹ ਜਿਹੜੇ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ, ਉਹਨਾਂ ਦੇ ਪੈਸੇ ਦੇ ਜ਼ੋਰ ਦੇ ਉੱਪਰ ਗੰਨਾਂ ਦੇ ਨਾਲ, ਬੰਦੂਕਾਂ ਦੇ ਨਾਲ ਤੇ ਬਾਉਂਸਰਾਂ ਦੇ ਨਾਲ, ਨਾਲ ਤਾਂ ਸਾਡੇ ਬੰਦਿਆਂ ਨੂੰ ਕੁੱਟਿਆ ਗਿਆ, ਕੁੜੀ ਨੂੰ ਜਲੀਲ ਕੀਤਾ ਗਿਆ ਉੱਥੇ। ਜਿਹੜੀ ਕੁੜੀ ਨੇ ਪੈਸੇ ਲੈਣੇ ਨੇ, ਉਸ ਕੁੜੀ ਨੇ ਪਹਿਲਾਂ ਜਿਹੜੀ ਦਰਖਾਸਤ ਦਿੱਤੀ ਹੋਈ ਹੈ, ਉਸ ਕੁੜੀ ਦੀ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ, ਸਾਡੇ ਬੰਦੇ ਤੇ ਉਲਟਾ ਕਾਰਵਾਈ ਕਰਤੀ। ਨਾਲ ਤਾਂ ਕੁੱਟਿਆ ਮਾਰਿਆ ਸਾਡੇ ਬੰਦੇ ਨੂੰ, ਨਾਲੇ ਬਾਊਂਸਰਾਂ ਨੂੰ ਡਰਾਇਆ, ਬਾਊਂਸਰਾਂ ਨੇ ਨਾਲੇ ਡਰਾਇਆ ਧਮਕਾਇਆ, ਨਾਲੇ ਸਾਡੇ ਬੰਦੇ ਨੂੰ ਘੜੀਸਿਆ, ਘੜੀਸਣ ਤੋਂ ਬਾਅਦ ਸਾਡੇ ਬੰਦਿਆਂ ਉੱਪਰ ਹੀ ਕਾਰਵਾਈ ਕਰਤੀ। ਬਦਮਾਸ਼ੀ ਉਹਨਾਂ ਨੇ ਕੀਤੀ, ਕਾਰਵਾਈ ਸਾਡੇ ਬੰਦਿਆਂ ਉੱਪਰ ਕੀਤੀ। ਕੋਈ ਗੱਲ ਨਹੀਂ, ਸਾਡੇ ਉੱਪਰ ਪਰਚਾ ਕਰਾਇਆ, ਸਾਨੂੰ ਜੇਲ੍ਹ ਕਰਾਓ, ਅਸੀਂ ਜਾਣਦੇ ਹਾਂ। ਪਰ ਹੁਣ ਇਹਨਾਂ ਦਾ ਜਿਨ੍ਹਾਂ ਨੇ ਪਰਚਾ ਕਰਾਇਆ ਤੇ ਇਹਨਾਂ ਦਾ ਦੇਖੋ ਨਾ ਜਲੂਸ ਕੀ ਨਿਕਲਦਾ ਨਾ ਏਜੰਟਾਂ ਦਾ। ਤੁਸੀਂ ਫਿਕਰ ਨਾ ਕਰਿਓ, ਜਿਨ੍ਹਾਂ ਨੇ ਸਾਡੇ ਤੇ ਪਹਿਲਾਂ ਵੀ ਮੇਰੇ ਤੇ ਕਾਰਵਾਈਆਂ ਕਿੰਨਿਆਂ ਨੇ ਕਰਵਾਈਆਂ ਹੋਈਆਂ ਨੇ, ਸਾਡੇ ਤੇ ਹੀ ਪਰਚੇ ਕਰਾਏ ਨੇ, ਅਸੀਂ ਮਰ ਨਹੀਂ ਗਏ, ਪਰ ਇਹਨਾਂ ਨੂੰ ਜਮਾ ਐਂਡ ਜ਼ੀਰੋ ਕਰਕੇ ਛੱਡਾਂਗੇ। ਭੀਖ ਮੰਗਣਗੇ ਇੱਕ ਦਿਨ, ਤੁਸੀਂ ਦੇਖੀ ਜਾਇਓ। ਇਹ ਉਸ ਪ੍ਰਮਾਤਮਾ ਜਾਣਦਾ ਉਹ ਕੌਣ ਸੱਚਾ ਤੇ ਕੌਣ ਝੂਠਾ ਹੈ। ਇਹ ਵੱਡੇ ਵੱਡੇ ਅਮੀਰ ਆਪਦੇ ਆਪ ਨੂੰ ਲੋਕਾਂ ਦਾ ਲੁੱਟਿਆ ਖਸੁੱਟਿਆ ਪੈਸਾ, ਵੱਡੀਆਂ ਵੱਡੀਆਂ ਗੱਡੀਆਂ ਲਿਆ ਕੇ ਤੁਸੀਂ ਲੋਕਾਂ ਦਾ ਪੈਸਾ ਠੱਗ ਕੇ ਜਿਹੜੀਆਂ ਗੱਡੀਆਂ ਬਣਾਈਆਂ ਨੇ, ਜਾਣਦੇ ਆ ਤੁਹਾਨੂੰ ਤੁਸੀਂ ਕਿੰਨਾ ਲੋਕਾਂ ਦਾ ਖੂਨ ਪਸੀਨੇ ਦੀ ਕਮਾਈਆਂ ਖਾਧੀਆਂ ਨੇ। ਤੁਹਾਡੇ ਐਵੇਂ ਜ਼ਿਕਰ ਹੀ ਨਿਕਲਣਗੀਆਂ। ਤੁਸੀਂ ਕਰਦੇ ਹੋ, ਤੁਹਾਡੇ ਕੋਲੇ, ਸਾਡੇ ਕੋਲੇ ਡਿਫੈਂਡਰਾਂ ਨੇ, ਸਾਡੇ ਕੋਲੇ ਰੇਂਜ ਰੋਵਰਾਂ ਨੇ। ਇਹ ਠੱਗੀ ਦਾ ਪੈਸਾ, ਠੱਗ ਕੇ ਤਾਂ ਜੇ ਜਹਾਜ਼ ਖਰੀਦ ਲਓ, ਤੁਹਾਡੇ ਕਿਹੜਾ ਕੋਈ ਖੂਨ ਪਸੀਨੇ ਦੀ ਕਮਾਈ ਆ? ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਆ। ਫਿਕਰ ਨਾ ਕਰੋ, ਤੁਹਾਡਾ ਇਸ ਤਰ੍ਹਾਂ ਹੀ ਜਲੂਸ ਕੱਢਾਂਗੇ। ਹੁਣ ਤਕੜੇ ਹੋ ਜਾਓ ਲੋਕੋ, ਹੁਣ ਇਹਨਾਂ ਦੇਖਿਓ ਬਣਦਾ ਕੀ ਆ। ਜਲਦੀ ਸਾਡੇ ਬੰਦੇ ਵੀ ਆਉਣਗੇ, ਮੈਂ ਵੀ ਜਲਦੀ ਆ ਕੇ ਪ੍ਰੋਟੈਸਟ ਵੱਡਾ ਵਿੱਢਣਾ। ਥੋੜੇ ਦਿਨਾਂ ਲਈ ਮੈਂ ਬਾਹਰ ਆਇਆ ਹੋਇਆ ਤੇ ਇੱਥੇ ਵੀ ਪੰਜਾਬੀਆਂ ਨੂੰ ਮਿਲਣਾ ਗਿਲਣਾ। ਤੁਸੀਂ ਫਿਕਰ ਨਾ ਕਰੋ, ਹੁਣ ਇਹਨਾਂ ਦਾ ਬਣਦਾ ਕੀ ਹੈ, ਦੇਖੀ ਜਾਓ।